ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬੰਦੀ ਛੋੜ ਦਿਵਸ ਅਤੇ ਤੇ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਇੱਧਰ ਅੱਜ ਚਾਚਾ ਜੀ ਵੀ ਆ ਗਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਨੂੰ ਬਾਈ ਦੀਵਾਲੀ ਦੀਆਂ ਮੁਬਾਰਕਾਂ ਜੀ ਸਾਡੇ ਵੱਲੋਂ।
ਹਾਂਜੀ।
ਤੇ ਸਾਰੇ ਆਪਾਂ ਭਲੀ ਭਾਂਤੀ ਸਾਰੇ ਜਾਣਦੇ ਹੀ ਆ। ਚਲੋ ਤਿਉਹਾਰ ਤਾਂ ਬਾਈ ਸਭ ਨੇ ਮਨਾਉਣਾ, ਖੁਸ਼ੀਆਂ ਨਾਲ ਮਨਾਇਓ, ਪਰਮਾਤਮਾ ਸਭ ਨੂੰ ਤਰੱਕੀਆਂ ਬਖਸ਼ੇ ਤੇ ਆਪਣੇ ਬਾਰੇ ਵੀ ਕਰਿਓ ਬਾਈ ਪਰਮਾਤਮਾ ਅੱਗੇ ਅਰਦਾਸ ਵੀ ਬੇਨਤੀਆਂ ਪੂਰੀਆਂ ਹੋ ਜਾਵੇ, ਜਲਦ ਤੋਂ ਜਲਦ ਆਪਣਾ ਇਹਨਾਂ ਕੰਮਾਂ ਤੋਂ ਛੁਟਕਾਰਾ ਹੋ ਜਾਵੇ।
ਨਾ। ਹਾਂਜੀ।
ਤੇ ਹੁਣ ਮਾਰਦੇ ਹਾਂ ਗੇੜਾ ਮੋਟਰ ਤੇ, ਤੇ ਤੁਹਾਨੂੰ ਮਿਲਾਉਂਦੇ ਉੱਥੇ, ਦੇਖ ਕੇ ਆਈਏ।
ਮੋਟਰ ਤੇ ਗੁੱਜਰ ਅੰਕਲ ਨਾਲ ਚਾਹ ਕਰਾ ਲਈ ਪੈਕ ਆਪਾਂ ਨੇ।
ਪੈਦਲ ਚੱਲੀਏ।
ਤੇ ਲਓ ਜੀ ਪਹੁੰਚ ਗਏ ਮੋਟਰ ਪਰ। ਉੱਠਿਆ ਨੀ ਅੰਕਲ ਅੱਜ, ਛਾਪਾ ਪੈ ਗਿਆ ਸੱਜਰੀ।
ਇਹ ਦੂਜੇ ਬਾਈ ਸੁੱਤਾ ਪਿਆ ਹੋਣਾ ਫਿਰ। ਚੱਲ ਯਾਰ ਤੇਰੀ ਸਾਫ ਸਫਾਈ ਤਾਂ ਵਧੀਆ
ਹਾਂਜੀ।
ਤੇ ਬਾਇਆ ਵੀ ਠੀਕ ਆ ਤੇਰਾ। ਇਹ ਸਿੱਟਾ ਦਿਆ ਕਿ ਆਪਣੇ ਆਪ ਜੰਮਿਆ ਹੀ ਹੈ?
ਇਹ ਆਪਣੇ ਆਪ ਹੀ ਦੇਖ ਲਓ।
ਪਹਿਲਾਂ ਆਪਾਂ ਨੇ ਤਾਂ ਗੋਭੀ ਸਰੋਂ ਦੇਣਾ ਇਹ ਚ।
ਨਹੀਂ ਇਹ ਤੇ ਕਣਕੇ ਦੀ ਪਿਛਲੇ ਸਾਲ,
ਨਹੀਂ ਕਣਕ ਨਹੀਂ, ਪਹਿਲਾਂ ਗੋਭੀ ਸਰੋਂ ਦੀ।
ਇੱਕ ਸਾਲ ਛੱਡ ਕੇ ਉਹੀ ਉੱਗਿਆ ਜੀ ਦੇਖ ਲਓ।
ਹਾਂ, ਉਹ ਜੰਮਿਆ ਕਰਦੀ, ਜੰਮਿਆ ਹੁੰਦੀ ਐ ਇਹ।
ਹਾਂ।
ਐਂ ਲੱਗਦਾ ਵੀ ਕਿੰਨਾ ਸੋਹਣਾ ਲੱਗਦਾ। ਇਹਦੇ ਵਿੱਚ ਗੁੱਜਰ ਬਾਈ ਨੂੰ ਕਹਿੰਦੇ ਜਿੰਨੇ ਕੁ ਵਧੀਆ ਲੱਗਦੀ ਹੈ ਨਾ ਪੱਤੇ ਚਕਵਾ ਲਈ, ਵਧੀਆ ਹੋ ਜਾਊਗਾ।
ਹਾਂਜੀ, ਪੱਤੇ ਚੁਗਾ ਲੈਂਦੇ,
ਚੱਲ ਹੋਰ ਪਿੰਡ ਵਾਲੇ ਖਾ ਲੂੰਗੇ।
ਸਾਫ ਹੋ ਜਾਊਗਾ ਸੋਹਣਾ।
ਹਾਂ,
ਮੈਂ ਹੁਣ ਹੀ ਦੋ ਤਰੀਕ ਤੱਕ ਆ ਬਸ,
ਆ ਪੱਤੇ ਅੰਦਰ ਜਿਹੜੇ ਇਕੱਠੇ ਕਰੇ ਆ ਇਹ ਵੀ ਬਾਹਰ ਕਢਾ ਲਏ, ਠੀਕ ਹੈ।
ਇਹ ਬਾਹਰ ਕਢਾ ਲੈਣੇ। ਹਾਂਜੀ।
ਤੇ ਇਹਦੀ ਵੀ ਸਫਾਈ ਜੀ ਕਰਾ ਕੇ ਹੈਗਾ ਪੱਟਣੇ ਵਾਲਾ ਜਗਾੜ ਜਾ।
ਨਹੀਂ ਉਹ ਨਹੀਂ ਮਿਲਿਆ ਮੁੜ ਕੇ।
ਉਹ ਯਾਰ ਉੱਥੇ ਨੇਤਰਾਂ ਕੋਲ ਹੈਗਾ ਤਾ ਨਾ
ਹੂੰ, ਉਹ ਚਮਕੌਰ ਗਿਆ ਵਾ, ਉੱਧਰ ਮੁੜ ਕੇ ਨਹੀਂ ਆਇਆ।
ਚੱਕ, ਮੈਂ ਹੀ ਚੱਲ ਆਪਣੇ ਲਿਆਉਂਗਾ ਹੁਣ, ਮੈਂ ਦੇਖਦਾ ਜਿੱਦਣ ਆਉਂਗਾ ਨਾ ਆਪਣੇ ਲਿਆਵਾਂ ਜਗਾੜ ਜਾ ਪੱਕਾ ਹੀ।
ਹੂੰ,
ਉਹ ਇੱਕ ਛੋਟੀ ਮਿਲ ਜਾਂਦੀ, ਛੋਟੀ ਲਿਆਉਂਗੇ, ਬੜੀ ਦੀ ਆਪਾਂ ਨੂੰ ਲੋੜ ਨਹੀਂ ਹੈ।
ਛੋਟੀ। ਹਾਂਜੀ। ਕਾਂਗੜੇ ਜ਼ਿਆਦਾ ਹੁਣ ਥੋੜਾ ਹੀ ਹੈ।
ਹੂੰ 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 ਚੱਲ ਸਾਫ ਸਫਾਈ ਆ ਤੇਰਾ ਵਧੀਆ ਮੋਟਰ ਦਾ।
ਹਾਂਜੀ। ਦੇਖਾਂ ਠਾਲ ਕੇ। ਅੰਕਲ ਜੀ ਆ ਜਿੰਦਾ ਲਾਇਆ ਅੰਦਰ ਨੂੰ। ਅੰਕਲ, ਅੰਕਲ, ਅੰਕਲ ਓਏ,
ਹੈ ਨਹੀਂ ਲਾ ਕੇ ਗਿਆ ਵਾ ਕਿਤੇ,
ਬੜੀ ਗੂੜੀ ਨੀਂਦ ਚ
ਹੈ ਨਹੀਂ ਅੰਦਰ ਤਾਂ ਹੈ ਨਹੀਂ
ਹੈ ਨੀ। ਤੇ ਪਾਣੀ ਪੂਣੀ ਨਾ ਭਰਨ ਲੱਗ ਗਿਆ ਹੋਵੇ।
ਹੈ।
ਉਹ ਪਾਣੀ ਉੱਤੇ ਹੈ ਤਾਂ ਹੈ ਨੀਗਾ।
ਅਸੀਂ ਲਿਆਏ ਤੇ ਚਾਹ, ਉਹ ਤੇਰੇ ਡੈਡੀ ਵਾਲਾ ਡਾਇਲਾਗ ਮਾਰਦਾ ਤਾ, ਜਾਣਾ ਮੋਟਰ ਤੇ ਪੀਣੀ ਗੁੱਜਰਬਾਈ ਨਾਲ ਚਾਹ।
ਹੂੰ ਚਾਹ।
ਹੈਂ, ਤੇ ਹੋਰ ਕਿਆ ਕਰਦਾ ਉਹ ਕੁਛ।
ਹੂੰ
ਉਧਰ ਡੈਡੀ ਵੀ ਨਾ ਮੋਟਰ ਪਰ ਵੀ ਰੌਣਕ ਘੱਟ ਹੈ, ਨਹੀਂ ਮੇਲਾ ਲੱਗਿਆ ਹੀ ਰਹਿੰਦਾ ਤਾ।
ਹਾਂਜੀ, ਹੁਣ ਨੂੰ ਕਹੀ ਨਾ ਬਹੁਤ ਆਣ ਕੇ ਬੈਠੇ ਹੋਣਾ ਤੋਰੇ।
ਹੂੰ, ਚੱਲ ਤੇਰੇ ਅੰਬ ਵਧੀਆ ਹੋ ਗਏ ਦੋ ਤਿੰਨ ਬੂਟੇ ਹਨਾ, ਉਹ ਸੁੱਕਦਾ ਅਸਲਾ ਵਿੱਚ ਤੇ ਚੱਲਦਾ ਪਿਆ ਸਾਰਾ ਸੁੱਕ ਗਿਆ ਤਾਂ ਨਾ।
ਹਾਂਜੀ
ਚਲ ਉਹ ਵੀ ਅੰਬ ਵਧੀਆ ਹੋ ਜਾਣਾ ਤੇਰਾ,
ਹਾਂਜੀ, ਉਹ ਜਾਮਣ ਦੇਖਦੇ ਵੜਾ ਦੀ ਰਹਿਣ ਦੀ।
ਰਹਿਣ ਦੇ ਜਾਮਣ ਵਧੀਆ ਹੈ।
ਹਾਂਜੀ,
ਉਹ ਜਿਹੜਾ ਬੀਜ ਨੇਤਰ ਵਾਲੇ ਤੇ ਪਹਿਲਾਂ ਲੱਗਿਆ ਉਹ ਤਾਂ ਵਿਹੜੇ 'ਚ ਮੇਰੇ ਖਿਆਲ 'ਚ ਉਹ ਹੈ,
ਪਤਾ ਨਹੀਂ ਕਿਹੜਾ ਲੈ ਜੀ ਐ ਮੇਰਾ ਬੁੱਟਾ ਬੜਾ ਸੋਹਣਾ ਦਾ ਪਤਾ ਉਹ।
ਉਹੀ ਹੈ ਜਾਮਣ ਦਾ।
ਨਾ ਨਾ ਥੱਲੇ ਵਾਲਾ ਉਹ
ਆਹ
ਹੈ, ਉਹ ਥੋੜੇ ਇਕੱਠੇ ਇਕੱਠੇ ਜਿਹੇ ਲੱਗ ਗਏ ਡੈਡੀ ਤੇ ਇਹ ਦੂਰ।
ਇਹਨੂੰ ਨਹੀਂ ਇੱਕ ਕਢਾ ਦੂੰਗੇ ਕਿ ਤਾਂ ਕੱਢ ਕੇ ਲੱਗ ਜੂਗੀ, ਅਗਲੀ ਬਰਸਾਤ ਕੱਢਾਂਗੇ ਇਹਨੂੰ, ਇਹ ਤਾਂ ਹੋ ਜਾਂਦੀ ਹੈ ਦੁਬਾਰੇ।
ਅੱਛਾ ਜੀ, ਥੋੜਾ ਗੱਬੇ ਕਰ ਦਾਂਗੇ ਨਾ। ਹਾਂਜੀ,
ਹੂੰ,
ਗੱਬੇ ਲਾ ਦਾਂਗੇ ਪੱਟ ਕੇ। ਧਨੀਆ ਲਾਇਆ ਵਾ, ਹੋ ਚੱਲਿਆ ਸੋਹਣਾ ਇਹ ਵੀ।
ਮੈਂ ਚੱਲ ਪਿਆ ਨਹੀਂ ਤੇਰਾ
ਹਾਂਜੀ,
ਨਿੰਬੂ ਫੜਿਆ ਪਿਆ
ਰੋਜ਼ ਜਾਂਦੇ ਨੇ ਚਾਰ ਚਾਰ ਘਰ ਨੂੰ।
ਬਟ ਇਹਨੂੰ ਨਿੰਬੂ ਪਾਣੀ ਜਿੱਕਣਾ ਤੂੰ ਪੀਆ ਕਰ, ਠੀਕ ਹੈ।
ਹਾਂਜੀ ਹਾਂਜੀ, ਮੈਂ ਸਵੇਰੇ ਸ਼ਹਿਦ ਪਾ ਕੇ ਥੋੜਾ ਜਿਹਾ ਕਾਲੀ ਮਿਰਚ।
ਹਾਂ, ਸ਼ਹਿਦ ਨਾਲ ਪਤਾ ਕਿਆ ਚੱਕਰ, ਜਿੱਕਣਾ ਨਿੰਬੂ ਹੈ ਦਿਹਾੜੀ 'ਚ ਪਾਣੀ ਪੀਣਾ ਆਪਣਾ, ਤੇਰੇ ਆਪਣੇ ਹੈਗੇ ਆ, ਆਪਣਾ ਨਿਚੋੜ ਪੀਓ ਸਭ ਤੋਂ।
ਹਾਂਜੀ, ਰਸ ਦੇਖੋ ਇਹਦਾ ਕਿੰਨਾ ਹੈ।
ਇਹ ਵੀ ਤੇਰੀ ਪਾਣੀ ਮੰਗਦੀ ਭਾਈ
ਇਹ ਗੋਭੀ।
ਗੋਭੀ।
ਹਾਂਜੀ,
ਹਾਂ, ਇਹਨੂੰ ਪਾਣੀ ਲਾ ਦੇ।
ਮੈਂ ਕੱਲ ਪੈਪ ਲੈ ਕੇ ਆਇਆ ਜਾ ਕੇ।
ਪਰ ਪਾਈਪਾਂ ਦਾ ਆਪਾਂ ਲਾਇਆ ਬਾਈ ਨੇ, ਠੀਕ ਹੈ, ਜੜ ਚ ਲਾਇਆ ਵਾ, ਠੀਕ ਹੈ, ਰਹਿਣ ਦੇ, ਜੜ ਚ ਪਾਇਆ ਵਾ ਉਹਨੇ।
ਹਾਂਜੀ, ਸ਼ਿਮਲਾ ਮਿਰਚ ਦੇਖਾਂਗੇ ਜਾਂ ਦੂਈ ਸਬਜ਼ੀ ਆ ਕੇ ਫੇਰ ਪੱਟਾਂਗੇ ਇਹਨੂੰ। ਤੇ ਰਹਿਣ ਦੀ ਪੱਟਣਾ ਜੀ ਸ਼ਿਮਲਾ ਮਿਰਚ ਨਾ, ਆਹ ਬੈਂਗਣੀਆਂ।
ਹੂੰ, ਨਾ ਪੱਟ ਰਹਿਣ ਦੇ, ਪੱਟੀ ਨਾ ਇਹਨੂੰ, ਹੋਰ ਕੰਮ ਕਰ ਇੱਕ ਬਸ, ਪੱਟਣ ਦੀ ਲੋੜ ਨਹੀਂ।
ਹਾਂਜੀ
ਜਿੱਕਣਾ ਜਿਹੜੀ ਸੁੱਕ ਗਈ ਵਿੱਚ ਤਾਂ ਠੀਕ ਹੈ, ਥੋੜੀ ਥੋੜੀ ਸੰਗ ਸੰਗ ਜਿਹਾ ਕਰਦੇ, ਬਹੁਤ ਵਧੀਆ ਹੋ ਜਾਣਾ ਨੇ।
ਹਾਂਜੀ,
ਇਹਨੂੰ ਨਾਲ ਛੜੀ ਵਧੀਆ ਚੱਲੀ ਜਾਣੀ ਤਾਂ ਇਹਨੂੰ ਖਰਾਬ ਹੀ ਹੋਇਆ ਕਰਦੀ ਇਹ, ਇਹ ਨਿਕਲ ਜਾਣੀ ਤਾਂ ਹੋਰ ਫਲ ਦੇਣਾ ਉਹ।
ਹੈ ਨਹੀਂ, ਉਹ ਸੋਹਣੀ ਸਬਜ਼ੀ ਨਿਕਲ ਜਾਂਦੀ ਹੈ ਇਹਦੀ। ਹਾਂਜੀ,
ਆ ਪੱਤੇ ਪੁੱਤੇ ਜੇ ਕਢਾ ਦੇ ਬਾਈ ਤੇ।
ਠੀਕ ਹੈ,
ਗੋਭੀ ਸਰੋਂ ਦਾ ਬਸੇਰੀ ਹੋਈ ਵੀ ਵਿੱਚ ਨਾ, ਇਹਦੀ ਵੀ ਸਫਾਈ ਜਿਹੀ ਕਰਾ ਕੇ ਪਾਣੀ ਪੂਣੀ ਪਵਾ ਦੀ ਚ।
ਬਹੁਤ।
ਆ ਵੀ ਬੂਟਾ ਤੇਰਾ ਚੱਲ ਰਿਹਾ, ਫਿਰ ਖਾ ਲਿਆ ਕਿਸੇ ਨੇ ਨਾ।
ਹੂੰ
ਉਹ ਨਾਰਜੇ ਦਾ ਬੂਟਾ ਨਾ,
ਉਹ ਨਾਰ ਦਾ ਇਹ ਨਹੀਂ ਪਤਾ ਕਾਹਦੇ।
ਇਹ ਉਹਦਾ ਯਾਰ ਨਾਸਪਾਤੀ ਦੀ ਹੁੰਦੀ ਜਿਹੜੀ, ਮੇਰੇ ਖਿਆਲ ਚ ਪਤਾ ਨਹੀਂ ਬਦਾਮਾਂ ਦਾ ਹੁੰਦਾ ਇਹੋ ਜਿਹਾ ਬੂਟਾ ਯਾਰ।
ਚਿੱਟਾ ਫੁੱਲ ਆਇਆ ਹੁੰਦਾ ਇਹਦਾ,
ਅੱਛਾ,
ਲੱਗਿਆ ਤਾਂ ਨਹੀਂ ਕਦੇ ਕੁਛ ਹੁਣ, ਤਿੰਨ ਦੋ ਸਾਲ ਹੋ ਚੱਲੇ।
ਬਦਾਮਾਂ ਦਾ ਹੀ ਲੱਗਦਾ ਬੰਦਾ ਫਿਰ।
ਫੁੱਲ ਬਹੁਤ ਸੋਹਣਾ ਹੁੰਦਾ ਇਹਨਾਂ ਨੂੰ, ਚਿੱਟੇ ਰੰਗ ਦਾ ਹੈ।
ਅੱਛਾ, ਹੁਣ ਚਾਬੀ ਤੇਰੇ ਕੋਲ ਹੋਣੀ ਵੀ ਨਹੀਂ ਹੋਰ ਹੈ ਨਾ,
ਹੈ ਨਹੀਂ, ਦੇਖ ਲੈਂਦੇ ਦਸ ਕੁ ਮਿੰਟ।
ਸੈਲਰ 'ਚ ਨਾ ਚਲੇ ਗਿਆ ਹੋਵੇ ਹਨਾ, ਸੈਲਰ 'ਚ ਨਾ ਲੱਗ ਗਿਆ ਹੋਵੇ।
ਹੈ ਨਹੀਂ, ਉੱਧਰ ਨਹੀਂ ਆਉਂਦਾ।
ਇੱਕ ਨਾ ਯਾਰ ਮੈਂ ਤੁਹਾਨੂੰ ਦੱਸਾਂ, ਆਪਣੇ ਨਾ ਹੁਣ ਬੂਟੇ ਲਾ ਇਹਨੇ ਜਿਹੜੇ 'ਚ ਮਿੱਟੀ ਪਵਾ ਕੇ ਮੈਂ ਲੈ ਕੇ ਆਵਾਂਗਾ, ਲਾਈਏ ਯਾਰ ਗਮਲੇ 'ਚ, ਹਾਂ ਵਧੀਆ ਚੱਲ ਜਾਣੇ ਆ।
ਹਾਂਜੀ, ਗਮਲੇ ਹੈ ਨਹੀਂ।
ਜਿਕੜਾ ਲਾਏ ਵੀ ਰੱਖੇ ਵੀ ਤੇਰੇ ਐਦਾਂ ਰੱਖਦੇ ਨਾ ਤੂੰ, ਜਿਹੜੇ 'ਚ ਹੋਣੇ ਵਾਲਾ ਬੂਟੇ ਲਾ ਦੇ, ਹਰਿਆਲੀ ਜੀ ਵਧੀਆ ਰਹਿੰਦੀ ਹੈ।
ਹਾਂਜੀ ਹਾਂਜੀ,
ਐਂਟਰੀ ਉਂਟਰੀ ਵਧੀਆ ਲਾ
ਇਹ ਜੇ ਦੇਖ ਲਿਓ ਜੇ ਇਹ ਜੇ ਮਿਲੀ ਫੁੱਲ ਮੇਰੇ ਇੱਕਣਾ ਦੇ।
ਹੈ, ਇਹੋ ਜਿਹੇ ਵੀ ਲਿਆਉਂਗਾ
ਹੂੰ
ਰੰਗ ਉਹ ਦੂਏ ਜਿਕਣਾ ਥੋੜੇ ਜਿਹਾ। ਆ ਦੇਖ, ਆਹ ਆਹ ਕਿਸਮ ਬਹੁਤ ਵਧੀਆ ਚੱਲਦੀ ਹੈ, ਨਾਲੇ ਫੁੱਲ ਸਦਾ ਬਹਾਰ ਹੈ।
ਹਾਂਜੀ ਹਾਂਜੀ, ਆਵੇ ਵੀ ਚੱਲੀ ਜਾਂਦਾ ਇਹ।
ਹੂੰ, ਲਿਆਉਂਗਾ ਦਸ ਕੁ ਬੂਟੇ।
ਆਹ ਪਤਾ ਨਹੀਂ ਆਪੇ ਹੋਈ ਜਾਂਦੇ ਆ, ਦੇਖੋ
ਹੂੰ।
ਇਹ ਇਹਦੇ ਇਹਦੇ ਬੂਟੇ ਜਿਹੜੇ ਆਹ ਬੀ ਆਹ ਬੀਜ ਹੀ ਇਹਦੇ ਦੇਖ ਲਓ, ਆ ਜਿੱਥੇ ਸੱਟਦੇ ਉੱਥੇ ਹੀ ਹੋ ਜਾਂਦੇ ਆ।
ਕੁਦਰਤ ਕੁਦਰਤ ਹੈ ਯਾਰ, ਹਰੇਕ ਚੀਜ਼ 'ਚ ਕੁਦਰਤ ਹੈ। ਅੱਛਾ ਬਾਈ ਨੂੰ ਐਂ ਕਰੀ ਨਾ, ਜਿਸ ਤਰ੍ਹਾਂ ਹੁਣ ਤੂੰ ਅਹ, ਹੋ ਗਿਆ ਏਦਾਂ ਸਾਈਡਾਂ 'ਚ ਇਹਦੇ ਨਾਲ ਨਾਲ ਇਹਨਾਂ ਚੀਜ਼ਾਂ 'ਚ ਗੇਰ ਦੇ, ਜਿਹੜਾ ਘਰ ਨੂੰ ਪਿੰਡ ਨੂੰ ਜਾਂਦਾ ਟੋਭੇ ਦੇ ਨਾਲ ਨਾਲ ਗੇਰ ਦੇ, ਠੀਕ ਹੈ।
ਹਾਂਜੀ ਹਾਂਜੀ, ਉੱਥੇ ਜਾਣੇ ਬਹੁਤ ਸੋਹਣੇ।
ਹਾਂ ਵਧੀਆ ਲੱਗੂਗੇ ਹੋਏ ਵੇ,
ਹੂੰ, ਉਹ ਗਮਲੇ ਚ ਇਹਦੇ ਨਾਲ ਲੱਗੇ ਹੋਏ ਦੇਖ ਲਓ।
ਐਂਟਰੀ ਉਂਟਰੀ ਜੀ ਵਧੀਆ ਬਣ ਜਾਂਦੀ ਹੈ।
ਗੁੱਜਰ ਅੰਕਲ ਦੇਖ ਲਓ, ਸਾਰੇ ਗਮਲੇ ਲਾਤੇ ਇਦਾਂ ਦੇ ਆਰ।
ਅੱਛਾ, ਟੈਕਨੋਲੋਜੀ ਵਧਾਤੀ ਉਹਨੇ।
ਹੂੰ, ਇੱਧਰ ਵੀ ਲਾਤੇ ਉਹਨਾਂ 'ਚ। ਇਹਦਾ ਪੱਟ ਕੇ ਦੇਖਿਆ, ਸ਼ੁਰੂ ਹੋਇਆ ਨਹੀਂ,
ਅੱਛਾ
ਜੜ ਚੋਂ ਪੱਟ ਕੇ ਦੇਖਿਆ ਤਾਂ ਇਹਨੂੰ।
ਚੱਲ ਤੂੰ ਚਲੋ ਠੀਕ ਹੈ, ਬੰਦੇ ਰਹਿਣ ਵਾਲੇ ਚ ਹੋ ਗਿਆ, ਨਹੀਂ ਤੇਰੇ ਡੈਡੀ ਦਾ ਚੱਲ ਮੇਲਾ ਲੱਗਿਆ ਰਹਿੰਦਾ ਤਾ ਦਿਨ ਰਾਤ।
ਹੂੰ ਹਾਂਜੀ, ਪਿੰਡ ਨਾ ਲੰਘ ਗਿਆ ਹੋਵੇ ਦੀਵਾਲੀ ਕਰਕੇ।
ਹੂੰ, ਜਿਹੜੇ ਬੂਟੇ ਅ, ਗਿਰ ਗਏ ਤੇ ਵੱਢਤੇ ਤੇ ਉਹ।
ਪਿੰਡ ਉਹ ਵੜਤੇ ਤੀ
ਠੀਕ ਹੈ
ਤਿੰਨ ਚਾਰ, ਇੱਕ ਦੋ ਕੁ ਇੱਧਰ ਵਢਾਤੇ ਤੇ ਉਹਦੇ ਜਿਹੜੇ ਤਾਰ ਨਾਲ ਲੱਗਦੇ ਤੇ, ਬਿਜਲੀ ਤਾਰ ਨਾਲ ਲੱਗਦੇ ਤੇ, ਦੋ ਚਕਾਤੇ, ਦੋ ਤਿੰਨ ਇੱਧਰ ਚਕਾਤੇ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹੂੰ, ਤਿਆਰੀ ਅਗਲੇ ਸਾਲ ਤੱਕ ਹੈ ਨਾ।
ਦਿਖਾ ਦਿਖੋ ਲਿਓ ਹੁਣ ਵੀ ਕਿਸੇ ਨੂੰ
ਹਾਂਜੀ, ਉਹ ਪਿੱਛੇ ਬੂਟੇ ਦੇਖਣ ਵਾਲੇ ਬਹੁਤ ਮੋਟੇ ਵਾਲੇ।
ਜਿਹੜਾ ਕਿ ਕਈਆਂ ਦਾ ਸਰ ਜਿੱਥੇ ਨਾ ਪਾਣੀ ਪੂਣੀ ਵੱਧ ਲੱਗ ਜਾਵੇ ਯਾਰ, ਇਹਨੂੰ ਮਾੜਾ ਮੋਟਾ ਫਾਲਤੂ ਲੱਗ ਜਾਵੇ, ਵਧੀਆ ਚੱਲਦੇ ਬੂਟੇ।
ਹਾਂਜੀ, ਹੂੰ, ਉਹ ਪਿੰਡ ਵਾਲੇ ਤੁਸੀਂ ਦੇਖੇ ਬੂਟੇ ਦੇਖ ਕੇ ਹੈਰਾਨ ਰਹੋਗੇ, ਕਿੱਡੇ ਮੋਟੇ ਮੋਟੇ।
ਉਹ ਖਾਲ ਆ ਨਾ ਨਾਲ ਪਾਣੀ ਵਾਲੀ, ਜੱਸੇ ਵਾਲੀ।
ਹਾਂਜੀ, ਉਹ ਪਾਣੀ ਖਿੱਚੀ ਜਾਂਦੇ ਮੈਂ ਕਹਿੰਦਾ ਉੱਥੇ ਦੇ ਜਿੱਧਰ ਰੇ ਸਪਰੇਅ ਹੋਈ ਜਾਂਦੀ ਹੈ।
ਖੁਰਾਕ ਬਹੁਤ ਬੜੀ ਚੀਜ਼ ਹੁੰਦੀ ਹੈ ਹਰੇਕ ਚੀਜ਼ ਨੂੰ।
ਹਾਂਜੀ, ਆਹੀ ਦੇਖ ਲਓ ਨਾ ਇੱਧਰ ਬਰਾਬਰ ਹੀ ਲੱਗਿਆ ਆਪਣੇ, ਥੋੜ੍ਹਾ ਹੀ ਫਰਕ ਹੈ।
ਹੈਂ, ਇਹਨਾਂ ਥੋੜਾ ਜਿਹਾ ਪ੍ਰੋਟੀਨ ਵੱਧ ਦਿਆ ਵਾ ਸਾਰੇ ਬੂਟਿਆਂ ਨੂੰ। ਦੇਖ ਲਾ ਉਸ ਪੈਣ ਲੱਗ ਗਈ ਹੈ।
ਹਾਂਜੀ,
ਇਹ ਤਾਂ ਵੀ ਲਾਈਏ ਯਾਰ ਜਗਾੜ ਜਾਣਾ।
ਉਹ ਪਿਛਲੇ ਵਾਰ ਜਗ੍ਹਾ ਬਣਾਈ ਦੀ ਹੈ ਇਹਦੀ, ਫਿੱਟ ਨਹੀਂ ਕਰ ਹੋਇਆ ਇਹਦੇ।
ਹੂੰ, ਪੰਜ ਸੱਤ ਕੁਰਸੀਆਂ, ਇੱਕ ਅੱਧਾ ਟੇਬਲ ਉੱਪਰ।
ਹਾਂਜੀ।
ਇਹਦੇ ਪਰ ਵੀ ਯਾਰ ਓਪਨ ਸ਼ੈੱਡ ਪਾਏ ਦਈਏ।
ਅਰੇ ਉੱਪਰ ਇੱਕ ਸਾਈਡ ਪਾ ਲੈਂਦੇ
ਹਾਂ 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 ਚੱਲ ਆਉਂਦੇ ਫਿਰ ਸਲਾਹ ਕਰਕੇ ਲਾਵਾਂ ਕਰਾਂਗੇ।
ਕਿ ਐਂ ਉੱਪਰ ਬਹਿਣਾ ਹੋਵੇ ਮੀਂਹ ਮੂੰਹ 'ਚ।
ਉੱਪਰ ਬੈਠ, ਉੱਪਰ ਬੈਠ ਜਾ ਕਰੇ, ਫਿਰ ਥੱਲੇ ਬੈਠਣ ਦੀ ਲੋੜ ਹੀ ਨਹੀਂ ਹੈ।
ਹਾਂਜੀ। ਤੇ ਲੋ ਜੀ, ਗੁੱਜਰ ਅੰਕਲ ਜੀ ਤਾਂ ਆਏ ਨਹੀਂ, ਤਾਂ ਲੰਬਾ ਹੀ ਲੰਘ ਗਿਆ ਫਿਰ, ਘਰ ਘੁਰ ਨਾ ਲੰਘ ਗਿਆ ਹੋਵੇ ਨਾ ਘਰ।
ਹੈਂ, ਹਾਂ, ਘਰ ਨੂੰ ਚਲੇ ਗਿਆ ਦੀਵਾਲੀ ਕਰਕੇ।
ਹਾਂਜੀ।
ਅਸੀਂ ਤਾਂ ਆਏ ਤੇ ਗੁੱਜਰ ਬਾਈ ਕੋਲ ਚਾਹ ਪੀਣ, ਪਰ ਚਾਹ ਵੀ ਸਾਡੀ ਕੋਲੇ ਰਹਿ ਗਈ।
ਚਾਹ ਵੀ ਨਾ। ਹੂੰ ਹੂੰ ਥਰਮੋਸ।
ਉਹ ਅੰਦਰ ਚਾਬੀ ਵੀ ਉਹਦੇ ਕੋਲੇ ਮੋਟਰ ਦੀ।
ਹੂੰ ਹੂੰ ਭਰ ਕੇ ਲੈ ਕੇ ਆਇਆ ਤੇ ਪੂਰੀ। ਚਲੋ, ਹੈ ਨਹੀਂ ਤੇ ਕਿਸਮਤ ਚਾਹ ਅੱਜ।
ਚਾਹ ਤਾਂ ਕਾਹਨੂੰ, ਚਾਹ ਦੀ ਤਾਂ ਕਿਸਮਤ ਹੈਗੀ ਐ, ਇਹਨੇ ਕਿਆ ਵਿਗੜਨਾ, ਘਰ ਜਾ ਕੇ ਪੀ ਲਾਂਗੇ।
ਘਰ ਜਾ ਕੇ ਘਰ ਜਾ ਕੇ ਪੀ ਲੈਣੀ ਨਾ। ਗੁੱਜਰ ਅੰਕਲ ਦੇ ਨਹੀਂ ਹੈ ਇਹਦੀ।
ਹਾਂ,
ਉਹ ਕਹਿੰਦੇ ਤੇ ਅੰਕਲ ਕਹਿੰਦਾ ਮੈਂ ਸਵੇਰੇ ਸੈਰ ਕਰਨ ਜਾਂਦਾ,
ਸੈਰ ਕਰਨ ਜਾਂਦਾ, ਪੱਖਾ ਲਾਈਟ ਤਾਂ ਬੰਦ ਬੰਦ ਨਹੀਂ ਕਰਕੇ ਗਿਆ।
ਕਹਿੰਦਾ ਲੱਤ ਕਰਕੇ ਜਾਂਦਾ
ਅੱਛਾ, ਨਹੀਂ ਹੁਣ ਬਹੁਤ ਫਰਕ ਪੈ ਗਿਆ, ਸ਼ੁਰੂ ਤੋਂ ਬਹੁਤ ਤੰਗ ਸੀ ਇਹ।
ਹੈ। ਹਾਂਜੀ। ਬਹੁਤ ਲਾਠੀ, ਹੁਣ ਲਾਠੀ ਦੇ ਬਿਨਾਂ ਵੀ ਤੁਰ ਲੈਂਦਾ ਅੰਕਲ।
ਹੂੰ ਹੂੰ
ਡੈਡੀ ਨੇ ਸੋਹਣੀ ਸੇਵਾ ਕਰੀ ਦੇ ਵਿੱਚ ਨੂੰ, ਐਨ ਠੀਕ ਹੋ ਗਿਆ।
ਤੇਰੇ ਜਿੰਨੇ ਕੌਣ ਕਰ ਲੂਗਾ ਸੇਵਾ, ਬਹੁਤ ਕਰੀ ਉਹਨੇ।
ਇੱਧਰ ਵੀ ਨਹੀਂ ਹੈ,
ਹੈ
ਇੱਧਰ ਹੈ ਨਹੀਂ।
ਰੋੜਾ ਰੋੜਾ ਜਿਹਾ ਪਿਆ ਵਾ ਨਾ ਰਸਤੇ 'ਚ,
ਹਾਂਜੀ, ਇਹ ਦੂਈ ਪਾਈ ਤੀ ਇਹਨਾਂ ਨੇ, ਪੱਠੇ ਵਾਲੀ ਪਾਈ ਵੀ ਆ।
ਕੇਰੀ ਜਿਹੀ ਹੁੰਦੀ ਹੈ ਨਾ ਇਹ ਭੱਠੇ ਦੀ, ਆ ਜੰਮ ਜਾਂਦੀ ਆ ਇਹ।
ਹੂੰ ਇੱਧਰ ਇੱਧਰ ਠੀਕ ਰਹਿ ਗਿਆ, ਉੱਥੇ ਮੀਂਹ ਨੇ ਖਿੱਚਤੀ ਥੋੜੀ ਥੱਲੇ ਨੂੰ ਉਹ ਜਿੱਥੇ।
ਇਹ ਫਿਰ ਤਾਂ ਕਿੱਥੇ ਉਹ ਫਿਰ ਪਾਣੀ ਆਉਂਦਾ ਨਾ ਉੱਪਰ ਤੋਂ।
ਹਾਂਜੀ, ਉਹਨੇ ਥੋੜੀ ਜਿਹੀ ਉਹ ਕਰਤੀ,
ਹੂੰ
ਬਾਕੀ ਤਾਂ ਠੀਕ ਹੈ ਸਾਰੀ। ਬਟਾਡਾ ਸ਼ੁਰੂ ਕਰਤੀ ਫਿਰ ਤਾਂ ਲਾ ਦਈਏ ਪਾਣੀ ਹੈ ਨਾ, ਵੜਤੀ ਇੱਕ ਸਾਈਡ ਇਹਨਾਂ ਨੇ ਇੱਧਰ।
ਹਾਂ, ਰਸਤਾ ਬਣਾਇਆ ਹੋਣਾ ਨਾ ਇਹ 'ਚ ਜਾਣ ਵਾਸਤੇ
ਇਹ ਪਤਾ ਲੱਗ ਜੂਗਾ ਫਿਰ ਪਾਣੀ ਪੂਣੀ ਚੋਂਦਾ ਹੋਇਆ। ਚੱਲ ਇੱਧਰ।
ਨਾ, ਪਾਣੀ ਦਾ ਚੋਣ ਲੀਕ ਤਾਂ ਤੋਂ ਕਰਨਾ ਕਿਆ ਨੇ, ਉਹ ਕਰ ਲਈ। ਅਜੇ ਤਾਂ ਗਿੱਲ ਹੈਗੀ ਆ। ਇੱਕ ਦੋ ਮੌਸਮ ਵੀ ਦੇਖ ਲਿਓ ਹੁਣ,
ਹਾਂਜੀ,
ਮੌਸਮ ਨਾ ਦੋ ਤਿੰਨ ਦਿਨ ਚ ਗਰਮੀ ਜ਼ਿਆਦਾ।
ਪੈ ਸਕਦਾ,
ਹਾਂ,
ਆਉਂਦਾ ਤਾਂ ਹੈ ਬੱਦਲ
ਹੁਣ ਵੈਸੇ ਤਾਂ ਦਸ ਕੁ ਦਿਨ ਕੱਢ ਦੇਵੇ, ਜੀਰੀ ਜੂਰੀ ਹੈ ਜਿਹੜੀ ਮਾੜੀ ਜਿਹੀ ਨਿਕਲ ਜਾਵੇ ਸਭ ਦੀ।
ਜੀਰੀ ਆ। ਹਾਂਜੀ, ਵਿਹਲੀ ਹੈ। ਪੱਚੀ ਤਰੀਕ ਦੇ ਲੋਕਾਂ ਨੇ ਲਾ ਜਾਣਾ ਕਣਕ ਬੀਜਣ ਕਈਆਂ ਨੇ
ਹੂੰ ਦੇਖ ਕਰੋੜਾਂ ਅਰਬਾਂ ਰੁਪਏ ਦਾ ਧੂੰਆਂ ਉਡਾ ਦੇਣਾ ਲੋਕਾਂ ਨੇ ਬੰਬਾਂ ਦਾ।
ਅੱਜ। ਹਾਂਜੀ,
ਠੀਕ ਹੈ, ਚਲੋ ਚਾਅ ਵੀ ਹੁੰਦਾ, ਸ਼ੌਂਕ ਵੀ ਹੁੰਦਾ, ਪਰ ਆਪਾਂ ਇਹ ਕਹਿੰਦੇ ਵੀ ਇਹਦੇ ਨਾਲੋਂ ਨਾ ਕੋਈ ਚੀਜ਼ ਲਿਆਓ, ਹਾਂ, ਵੀ ਆਪਣੇ ਕੰਮ ਵੀ ਆਵੇ।
ਵਧੀਆ।
ਇਹਨੇ ਕਿਹਾ ਧੂੰਆਂ ਪੋਲਿਊਸ਼ਨ, ਹਵਾ ਖਰਾਬ ਕਰਨ ਵਾਲਾ ਕੰਮ ਹੈ।
ਚਲੋ ਜੀ। ਹੂੰ
ਐਤਕੀ ਵੈਸੇ ਪਰਮਿਸ਼ਨ ਜ਼ਿਆਦਾ ਦੇਈ ਵੀ ਹੈ, ਐਤਕੀ ਰੋਕ ਟੋਕ ਨਹੀਂ ਹੈ।
ਹਾਂਜੀ, ਐਤਕੀ ਨਹੀਂ ਹੈ ਨਾ।
ਹੂੰ, ਕੋਈ ਵੀ ਰੋਕ ਟੋਕ ਨਹੀਂ, ਵੱਧ ਚੱਲਣੇ ਆ।
ਹੂੰ।
ਅੱਜ ਦੀਵਾਲੀ ਦੀਵਾਲੀ ਲੱਗਦੀ ਵੀ ਨਹੀਂ ਇੰਨੀ ਅੱਜ ਦੀਵਾਲੀ ਲੱਗਦੀ ਆ ਨਹੀਂ।
ਹਾਂ, ਦੀਵਾਲੀ 'ਚ ਅੱਗੇ ਸ਼ੌਂਕ ਹੋਇਆ ਕਰਦਾ ਸੀ।
ਹਾਂਜੀ।
ਅੱਗੇ ਦੀਵਾਲੀ ਨੂੰ ਮਠਿਆਈ ਮਿਲਦੀ ਹੁੰਦੀ ਸੀ, ਜੇ ਖਾਣੀ ਹੈ ਨਾ ਦੀਵਾਲੀ ਨੂੰ ਆਇਆ ਕਰਦਾ ਤਾ, ਖਿੱਲਾਂ ਅਖਰੋਟ ਵੀ ਦੀਵਾਲੀ ਨੂੰ ਮਿਲਿਆ ਕਰਦੇ ਸੀ।
ਹਾਂਜੀ। ਹਾਂਜੀ।
ਹੁਣ ਤਾਂ ਕੰਮੇ ਸਦਾ ਬਹਾਰ ਹੋ ਗਿਆ,
ਜਦ ਮਰਜ਼ੀ ਲੈ ਲਓ ਜਾ ਕੇ।
ਜਦ ਮਰਜ਼ੀ ਲੈ ਲੈ। ਹੁਣ ਦੀਵਾਲੀ ਨੂੰ ਬਾਈ ਖੋਆ ਮਾਰਨਾ ਪੰਦਰਾਂ ਪੰਦਰਾਂ ਦਿਨ ਪਹਿਲਾਂ, ਠੀਕ ਹੈ, ਇੱਕ ਇੱਕ ਘੰਟਾ ਅਸੀਂ ਮੰਮੀ ਨਾਲ ਕੋਲ ਬੇਬੇ ਨਾਲ ਕੋਲ ਬੈਠੇ ਰਿਹਾ ਕਰਦੇ ਤੇ।
ਹਾਂਜੀ। ਅੱਛਾ ਜੀ।
ਕੋਈ ਠੰਡ ਜਿਹੀ ਸ਼ੁਰੂ ਹੋ ਜਾਂਦੀ ਸੀ ਇਹਨਾਂ ਦਿਨਾਂ 'ਚ, ਨਾਲੇ ਚੁੱਲ੍ਹੇ ਕੋਲ ਬੈਠੇ ਰਹਿਣਾ, ਨਾਲੇ ਖੋਆ।
ਹਾਂਜੀ ਹਾਂਜੀ। ਹੂੰ
ਅੱਛਾ ਖੋਆ ਉਹ ਤੋਂ ਬਾਅਦ ਪੋਆ ਵੀ ਲੈਣਾ ਕੌਲੀ 'ਚ,
ਹੂੰ। ਚੀਨੀ ਪਾ ਕੇ ਬੜਾ।
ਮੜੀ ਜਿੰਨੀ ਵਾਰ ਖਾ ਲੈਣਾ ਸਵਾਦ ਲੱਗਦਾ ਤਾ। ਅੱਛਾ ਪਿੰਨੀਆਂ ਬਾਈ ਵੀਹ ਵੀਹ ਮਹੀਨਾ ਮਹੀਨਾ ਦਾ ਮੁੱਕਦੀਆਂ।
ਹਾਂਜੀ। ਹੂੰ।
ਹੁਣ ਕੌਣ ਕਰਦਾ, ਹੁਣ ਤਾਂ ਕਹਿੰਦੇ ਮੁੱਲ ਲਿਆਓ ਜਾ ਕੇ, ਦੱਬੋ ਸੁੱਚ, ਆਰਡਰ ਕਰ ਦਿਓ ਬਸ, ਦੋ ਤਿੰਨੇ ਕੰਮ ਹੈ।
ਚਲੋ। ਹੈਂ। ਕੋਈ ਨਵਾਂ ਅੱਛਾ ਮਿਲ ਗਿਆ।
ਇਹ ਜ਼ੋਰ ਨਾ ਮਾਰਿਆ ਕਰ, ਜ਼ੋਰ ਨਾ ਬਹੁਤਾ ਲਾਇਆ ਕਰ,
ਕਿਆ ਕਰੇ ਹੁਣ, ਰਿਟਾਇਰੇ ਆ ਇਹ, ਹਟਦਾ ਨਹੀਂ।
ਹੁਣ ਇਹਨੂੰ ਰਿਟਾਇਰ ਕਰਦੇ ਯਾਰ।
ਹੂੰ।
ਫਿਰ ਰਿਟਾਇਰ ਨਾਲ ਤੂੰ ਆਰਾਮ ਨਾਲ ਉਹਨਾਂ ਕੁੜਤਾ ਪਜਾਮਾ ਪਾ ਕੇ ਬੈਠਿਆ ਕਰ।
ਬਾਪੂ ਨੂੰ ਅਸੀਂ ਬਥੇਰਾ ਕਹਿ ਕੇ ਦੇਖ ਲਿਆ, ਕੱਪੜੇ ਵੀ ਸਾਰੇ ਕਹਿ ਵੀ ਵਧੀਆ ਪਾ ਕੇ ਬੈਠ, ਪਰ ਕਿੱਥੇ ਫੇਰ ਲੱਗ ਜਾਂਦਾ।
ਹਾਂ।
ਨਹੀਂ ਕਰ ਦੋ ਯਾਰ, ਪਤਾ ਕਿਆ ਚੱਕਰ ਹੈ, ਹੁਣ ਸੁਣ ਲੈ ਮੇਰੀ ਗੱਲ, ਹੁਣ ਕੁਛ ਨਹੀਂ, ਹੁਣ ਸਾਨੂੰ ਚੰਗਾ ਲੱਗਦਾ। ਜਿੱਦਣ ਇਹਦੀ ਬਾਂਹ ਦਰਦ ਕਰਨ ਲੱਗ ਗਈ, ਨਾਲੇ ਤਾਂ ਪੈਸੇ ਲੱਗੂਗੇ,
ਸਤਪਾਲ ਬਾਈ, ਜਿੰਨਾ ਮਰਜੀ ਅਸੀਂ ਬਥੇਰਾ ਕਹਿ ਲਿਆ, ਹਟਦਾ ਨਹੀਂ।
ਹੂੰ।
ਫਿਰ ਤਾਂ ਦੇਖ ਦਵਾਈ ਵਾਲੇ ਪਾਸੇ ਨੂੰ ਤੁਰ ਪੂਗੇ।
ਸਿਆਣਾ ਬੰਦਾ ਜਿਹੜਾ ਜਿੰਨਾ ਜਿਹੜਾ ਜਿਹਨੇ ਕੰਮ ਕਰਿਆ ਪਿਆ ਉਹ ਹਟਦਾ ਹੀ ਨਹੀਂ।
ਨਹੀਂ ਚੱਲ ਕੁਛ ਨਹੀਂ ਹੈਗਾ, ਜਿਹੜਾ ਕੰਮ ਕਰਨੇ ਵਾਲਾ ਕਿ ਮੈਂ ਤੁਹਾਨੂੰ ਪਾਣੀ ਪਿਲਾਈ ਜਾਇਆ ਕਰ, ਉਹ ਸੌਖਾ ਖੋਲ ਕੇ।
ਨਾ ਐਂ ਤਾਂ ਪਾਣੀ ਪਿਲਾਉਂਦਾ ਕਹਿੰਦਾ ਚੱਲ ਮੈਂ
ਪਾਣੀ ਵਾਲਾ ਕੰਮ ਦੇਖ, ਉਹਦੇ ਜ਼ੋਰ ਵਾਲਾ ਕੰਮ ਨਹੀਂ ਹੈ।
ਹੂੰ।
ਅੱਜ ਅੱਜ ਨਾ ਕੰਮ ਜ਼ਿਆਦਾ ਹੈ ਦੀਵਾਲੀ ਕਰਕੇ ਤਾਂ ਲੱਗਿਆ, ਨਹੀਂ ਤਾਂ ਅਸੀਂ ਲਾਉਂਦੇ ਨਹੀਂ ਇਹਨੂੰ।
ਨਾ ਨਾ ਠੀਕ ਹੈ ਠੀਕ ਹੈ ਠੀਕ ਹੈ।
ਪਾਣੀ ਉਹ ਪਿਲਾਉਂਦਾ ਇਹ।
ਹੂੰ।
ਅੱਜ ਕਿਆ ਕੋਈ ਖਾਸ ਬੜਾ ਮਟਰ ਪਨੀਰ ਖਾਣਾ ਮੈਂ ਸਾਨੂੰ।
ਨਹੀਂ ਨਹੀਂ, ਹੁਣ ਅਸੀਂ ਆ ਚਾਰ ਵਜੇ ਉੱਠਦੇ ਆ, ਚਾਰ ਵਜੇ ਉੱਠ, ਇਹਨੂੰ ਨਹੀਂ ਠਾਲਣਾ ਅਸੀਂ, ਪਿਆ ਰਹਿਣਾ ਬਸ, ਇਹਨੇ ਚਾਹ ਪਿਲਾ ਦੇਣੀ ਚਾਰ ਵਜੇ।
ਅੱਛਾ ਹੋਰ ਘਰ ਪਰਿਵਾਰ ਠੀਕ ਹੈ?
ਹਾਂ ਯਾਰ ਵਧੀਆ ਬਾਈ, ਤੂੰ ਸੁਣਾ।
ਬਸ ਠੀਕ ਹੈ ਠੀਕ ਹੈ।
ਇਹਦੀ ਦਵਾਈ ਲਿਆ ਕੇ ਆ ਗਿਆ ਕਿਹੜਾ
ਹੋਰ ਕਿਆ ਸਮਾਚਾਰ ਹੈ? ਹਾਂ ਮੋਟਰ ਬਾਤ
ਹੈ ਹਾਂ, ਗੁੱਜਰਾਂ ਕੋਲ ਹੈ ਨਹੀਂ ਦਾ।
ਗੁੱਜਰ ਕਿੱਥੇ ਗਿਆ?
ਪਤਾ ਸਾਲ ਵੀ ਸਾਡੇ ਮਿਲ ਗਿਆ
ਪਿੰਡ ਆ ਗਿਆ ਹੋਣਾ ਅੱਜ।
ਗੈੜ ਫੰਗ ਹੋ ਗਿਆ ਫਿਰ ਉਹ, ਗੈੜ ਫੰਗ ਹੋ ਗਿਆ।
ਹੈ। ਹਾਂ ਹਾਂ
ਹਾਂਜੀ ਇੱਧਰ ਨੂੰ।
ਆਉਂਦਾ।
ਤੇ ਲੋ ਜੀ, ਚਾਚਾ ਜੀ ਦਾ ਗੱਡੀ ਦਾ ਸਾਈਡ ਲਾਤੀ, ਇੱਧਰ ਕਰਤੀ। ਬੜੀ ਮੈਂ ਹੈਪੀ ਦੀਵਾਲੀ।
ਸਤਿ ਸ੍ਰੀ ਅਕਾਲ ਪੁੱਤ, ਸਭ ਨੂੰ ਹੋਵੇ ਭਾਈ, ਤੈਨੂੰ ਵੀ ਹੋਵੇ ਭਾਈ ਹੈਪੀ ਭਾਈ, ਸਭ ਨੂੰ ਹੋਵੇ ਭਾਈ ਪੁੱਤ, ਮਹਾਰਾਜ ਤੰਦਰੁਸਤੀ ਵਾਲੇ।
ਹੈਪੀ ਦੀਵਾਲੀ। ਤੇ ਗੱਡੀ ਹੁਣ ਆ ਗੱਡੀ ਗੱਡੀ ਤਾਂ ਉਹਦੀ ਸਵੇਰੇ ਸਵੇਰੇ। ਹਾਂ, ਕਿੰਨਾ ਗੰਦ ਪਿਆ ਵਾ ਓਏ। ਪਹਿਲਾਂ ਸ਼ਾਮ ਨੂੰ ਧੋਣੀ ਦੀ, ਸ਼ਾਮ ਨੂੰ ਕੰਮ ਪੈ ਗਿਆ। ਬੱਲੇ ਬੱਲੇ ਬੱਲੇ। ਦਿਲ ਕਾਇਮ ਨੇ ਕੌੜੀ ਲੈ ਲੈ ਬੜੀ ਮੈਂ।
ਇਹੀ ਜੀ ਧੜਕਣ ਪਈ, ਮੈਂ ਤਾਂ ਇੱਥੇ ਤੇ ਲੱਗਾ ਦੁਖਦੇ।
ਬਹੁਤ ਤੇਜ਼।
ਦੇਖ, ਮੈਂ ਤਾਂ ਇੱਥੇ ਮੈਂ ਤਾਂ ਕੱਲ ਦਰਦ ਜਦ ਦੂਏ ਪਾਸੇ ਚਲਾਇਆ ਨਾ ਉੱਧਰ ਸਾਡੇ ਕੋਲ ਇੱਥੇ ਲੱਗਦਾ ਦੁਖਦਾ ਹੋ ਗਿਆ।
ਹੂੰ। ਆਹ ਟਾਇਰ ਤਾਂ ਹੋਣਾ ਗਰਦ, ਬਾਕੀ ਤਾਂ ਠੀਕ ਹੈ।
ਤਾਂ ਗੱਡੀ ਦਾ ਸਾਫ ਹੈ ਵੈਸੇ ਮੋਟੀ ਮੋਟੀ, ਜਿਹੜੀ ਕੱਲ ਲੈ ਕੇ ਤਾਂ ਉਹਦੇ ਕਰਕੇ ਥੋੜੀ ਗੰਦੀ ਹੋ ਗਈ। ਥੱਲੇ ਦਾਗ ਜਿਹੇ ਲੱਗ ਗਈਆਂ, ਦੇਖੋ ਸਾਈਡ ਤੋਂ ਸਾਰੀ ਸਾਫ ਹੈ ਪਈ। ਪਾਣੀ ਬਹੁਤ ਘੱਟ ਗਿਆ ਤੇ ਸਾਰੇ ਖਿੱਚਣ ਲੱਗ ਗਏ ਨਾ ਪਾਣੀ। ਤੇ ਲੋ ਬਈ, ਹੁਣ ਬਾਰੀ ਆ ਗਈ ਦੀ ਬੋਲਟ ਦੀ। ਬੋਲਟ ਤਾਂ ਚਮਕਾਤਾ, ਹੁਣ ਪਾਣੀ ਮਾਰਨਾ ਰਹਿ ਗਿਆ। ਨੂਰ ਚਲਾਈ, ਮੈਂ ਖੋਲ ਲਈ, ਟੈਸਟ ਰਹਿ ਗਿਆ, ਪ੍ਰੈਸ਼ਰ ਆ ਗਈ। ਗੱਡੀ ਵੀ ਤਾਂ ਹੋ ਗਈ, ਬੋਲਟ ਵੀ। ਤੇ ਸੁਕਾ ਕੇ ਪਾਲਸ਼ ਮਾਰਾਂਗੇ ਹੁਣ ਇਹਨਾਂ ਤੇ। ਤੇ ਆ ਚਾਚੇ ਵਾਲੀ ਗੱਡੀ ਧੋ ਕੇ ਲੈ ਕੇ ਆਏ ਆਪਾਂ। ਖੋਲਤਾ
ਨਾ, ਰੁਕ ਜਾ।
ਹੈ।
ਰੁਕ ਜਾ ਜੇ।
ਸਤਿ ਸ੍ਰੀ ਅਕਾਲ ਜੀ।
ਨਹੀਂ।
ਅੱਜ ਗਏ
ਅੱਛਾ।
ਹੈਪੀ ਦੀਵਾਲੀ।
ਆਪੀ ਗਾੜੀ।
ਇਹਨੂੰ ਲੈ ਜਾ, ਕੁੜੀ ਨੂੰ ਲੈ ਜਾ ਨਾਲ। ਲੋ ਬਈ, ਬੋਲਟ ਵੀ ਧੋਤਾ, ਐਨ ਚਮਕਾਤਾ। ਇੱਕ ਚੀਜ਼ ਦੀ ਕਮੀ ਹੈ ਜਾਨਾ, ਉਹਨੇ ਟਾਈਲਾਂ ਧੋਤੀ ਦੀਆਂ ਮਾੜੇ ਮੋਟੇ ਲੱਗ ਰਹੇ। ਇਹਦੇ ਨਾਲ ਸ਼ਾਈਨਿੰਗ ਖਤਮ ਕਰਤੀ ਉਹਨਾਂ ਨੇ, ਤੇਜ਼ਾਬ ਨਾਲ ਧੋਤੀ ਨੇ ਟਾਈਲਾਂ ਇਹਦੇ ਸਾਰੇ ਹੀ ਤੇਜ਼ਾਬ ਉਰੇ ਲੱਗ ਗਏ ਤੇ ਪਰ ਉਹਦੇ ਤੇ ਜੇ ਰਫਿੰਗ ਰੂਫਿੰਗ ਕਰਵਾ ਕੇ ਐਨ ਚਮਕਾਉਂਗੇ ਇਹਨੂੰ। ਹਮ, ਇੱਧਰ ਆਪਣੀ ਗੱਡੀ ਕਰਦੀ ਲਕਸ਼ ਲਕਸ਼ ਐਨ ਦਿਖਦਾ। ਲੈ ਹੁਣ ਦੇਖੋ, ਇੱਕ ਵਾਰ ਕੱਪੜਾ ਸੁਕਾ ਕੇ ਇੱਕ ਵਾਰ ਫੇਰ ਮਾਰ ਦੇਣਾ ਉੱਪਰ। ਠੀਕ ਆ ਅੰਮੀ, ਦੋਹੇ ਚੀਜ਼ਾਂ।
ਹਾਂ।
ਇੱਧਰ ਚੀਜ਼ਾਂ ਗੱਡੀ ਦਾ ਧੋਤੀ ਵੀ ਸੀਗੀ।
ਇਹ ਤਾਂ ਧੋ ਕੇ ਲੈ ਕੇ ਆਇਆ।
ਹਾਂ, ਕੱਪੜਾ ਮਾਰ ਦਾਂਗੇ ਆਪਾਂ ਵੀ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਹੁਣ ਮਿਲਦੇ ਸ਼ਾਮ ਨੂੰ ਅਗਲੇ ਬਲੌਗ 'ਚ। Okay, bye bye.